اک نالے BINA CARD TOH ਚੱਲਾ ਜੀ। ਹਾਂ। ਨਾ ਨਹਾਤਾ ਈ ਆ।
ਦੂਸਰਾ ਨਹਾਤਾ ਨਹੀਂ ਆ। ਆਹ ਦੇਖ ਲਓ ਕਿੰਨਾ ਪਾਪ ਕਰਨਾ ਲੱਗਾ ਬੁੱਧੂ ਓਏ। ਕੀ?
ਓਨਾ ਨੁਕਸਾਨ ਮੈਂ ਕਿਹਾ ਜਿਨ੍ਹਾਂ ਨੂੰ ਕਾਰਡ ਮਿਲੇ ਉਹਨਾਂ ਤੋਂ ਨਹੀਂ ਹੋਣਾ ਜਿੰਨਾ BINA CARD ਵਾਲਿਆਂ ਨੇ ਕਰਨਾ।
ਚਲੋ ਜੀ।
ਜੀ, BINA CARD ਤੋਂ ਮੂਹਰੇ ਈ ਆਉਂਦਾ।
ਉਹ ਝੂਠਾ ਹੋ ਗਿਆ, ਇੱਧਰ ਨੂੰ ਚੱਲ ਗਿਆ। ਉਹ ਝੂਠਾ ਹੋ ਗਿਆ, ਇੱਧਰ ਨੂੰ ਚੱਲ ਗਿਆ। ਹੈਪੀ, ਕੁੜੀ ਦੀ ਮੰਮੀ ਆ ਗਈ, ਮੂੰਹ ਉਧਰ ਨੂੰ ਕਰ ਲੈ। ਜੇ ਏਦਾਂ ਕਰੀਂ, ਉਹ ਇੱਕ ਪੱਲੇ ਆ ਖੁੱਲ੍ਹਾ, ਉਧਰੋਂ ਆ ਉਹਦੇ ਖੂੰਜੇ ਵਾਲਾ।
ਕੜਾ ਲਾਹ ਦਈਏ?
ਉਧਰ ਨੂੰ ਦੌੜੀਂ।
ਕੜੇ ਚ ਉਂਗਲਾਂ ਪੈ ਜਾਂਦੀਆਂ।
ਕੜੇ ਚ ਉਂਗਲਾਂ, ਇਹ ਲਾਹ ਦੇ। ਚਟਣੀ।
ਕੜਾ ਲਾਹ ਕੇ ਚਟਣੀ ਲਾ ਦਿੰਦੇ, ਤਿਲਕੂਗਾ।
ਗੁੱਟਾਂ ਨੂੰ। ਤਿਲਕੂਗਾ, ਛਡਾ ਕੇ ਦੌੜ ਜਾਊ। ਜਾਂ ਇੱਕ ਸੌਖਾ ਕੰਮ ਆ, ਆਹ ਤੇ ਚੱਕ।
ਥੱਲੇ ਵੜ ਜਾ।
ਥੱਲੇ ਵੜ ਜੀਂ ਤੇ ਜਦੋਂ ਕੋਈ ਆਇਆ ਤੂੰ ਬਸ। ਨਹੀਂ, ਓਦਾਂ ਤੈਨੂੰ ਮਾੜਾ ਵੀ ਨਹੀਂ ਮਹਿਸੂਸ ਹੋਇਆ, ਓਦਾਂ ਕਿੱਥੇ ਚੱਲਾਂ?
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਐ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਐ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਆ ਬੁੱਧੂ ਨੂੰ ਲੈਣ ਆਏ ਜੀ, ਕਹਿੰਦੇ ਅੱਜ ਪੈਟਰੋਲ ਬੰਦ ਵਾ ਪੰਪ ਮੇਰੇ ਖਿਆਲ ਨਾਲ, ਤੇ ਤੇਲ ਨਹੀਂ ਮਿਲਦੇ ਪਏ, ਹਨਾ ਭਾਜੀ? ਤੇਲ ਮਿਲਦਾ ਨਹੀਂ ਕਿਤੇ। ਤੇ ਬੁੱਧੂ ਹੁਣੀ ਘੰਟਾ ਲਾ ਕੇ ਆਏ, ਜਿਮ ਤੋਂ ਆਇਆ ਸੀ, ਲਾਇਆ ਤਾਂ ਕੁਛ ਹੈ ਨਹੀਂ। ਇੱਕ ਨਹਾਤਾ ਵੀ ਨਹੀਂ, ਏਦਾਂ ਤਿਆਰ ਹੋ ਗਿਆ, ਕਮਲ ਈ ਪਿਆ ਅੰਦਰ।
ਇੱਕ ਨਾਲੇ BINA CARD ਤੋਂ ਚੱਲਾ ਜੀ। ਹਾਂ। ਨਾ ਨਹਾਤਾ ਈ ਆ।
ਦੂਸਰਾ ਨਹਾਤਾ ਨਹੀਂ ਆ। ਆਹ ਦੇਖ ਲਓ ਕਿੰਨਾ ਪਾਪ ਕਰਨਾ ਲੱਗਾ ਬੁੱਧੂ ਓਏ।
ਭਲਵਾਨ, ਆਹ ਕੁੰਡਾ ਖੋਲ੍ਹ, ਗੱਡੀ ਅੰਦਰ ਵੜ ਗਈ।
ਗੱਡੀ ਇਧਰੋਂ ਦੀ ਮੇਰੇ ਖਿਆਲ ਨਾਲ ਇਹਨਾਂ ਦੇ ਪੌੜੀਆਂ ਆਈਆਂ ਭਾਜੀ।
ਉਹ ਚੜ੍ਹ ਜਾਣੀ ਆ। ਉਹ ਉਹ ਖੋਲ੍ਹ ਤੂੰ।
ਨਹੀਂ ਚੜ੍ਹਨੀ, ਨਹੀਂ ਚੜ੍ਹਨੀ।
ਕੁੰਡਾ ਖੋਲ੍ਹ।
ਉਧਰ ਮਹੱਲੇ ਵਾਲੇ ਸਾਰੇ ਬਾਹਰ ਆਏ ਪਏ ਬੁੱਧੂ ਦੇ।
ਐਨ ਗੇਟ ਖੋਲ੍ਹ ਦੇ ਚੰਗੀ ਤਰ੍ਹਾਂ ਦੋਈ।
ਉਧਰ ਨੂੰ ਖੋਲ੍ਹਣੇ ਨੇ, ਉਧਰ ਨੂੰ, ਉਧਰ ਨੂੰ, ਉਧਰ ਨੂੰ, ਹਾਂ, ਉਧਰ ਨੂੰ।
ਖੋਲ੍ਹ ਦੇ ਜਿੱਧਰ ਭੈਣ ਚੋ, ਦੋਈ ਪਾਸਿਆਂ ਨੂੰ ਖੋਲ੍ਹਦੇ ਆ ਇਹ।
ਅੰਦਰ ਨੂੰ। ਹਾਂ, ਇਹ 2 ਇਨ 1 ਵਾ। ਹਾਂ, ਅੰਦਰ ਨੂੰ ਖੋਲ੍ਹ ਇਹਨਾਂ ਨੂੰ। ਨਹੀਂ ਖੋਲ੍ਹਣਾ, ਰਹਿਣ ਦੇ ਓਏ। ਸੀਮਟ ਆ ਗਿਆ। ਉਹ ਪੱਟਤਾ, ਪੱਟਤਾ।
ਬਾਹਰ ਨੂੰ ਖੋਲ੍ਹਣਾ, ਉਹ ਖੋਲ੍ਹਤਾ ਜਵਾੜਾ ਜਿਹਾ ਉਹਦਾ।
ਉਹ ਲੈ, ਇੱਧਰ ਜਵਾੜਾ ਖੋਲ੍ਹਤਾ ਭਲਵਾਨ ਹੋਣਾਂ ਨੇ ਗੇਟ ਦਾ। ਆਹ ਕੀ ਕਰਦਾ ਭਲਵਾਨ?
ਇਹ ਨਹੀਂ ਖੋਲ੍ਹਣਾ ਕਿਤੇ ਪਾਸੇ ਨੂੰ ਵੀ।
ਇਹ ਬਸ ਇੰਨਾ ਕੁ ਈ ਆ। ਉਹ ਕੱਢਤਾ ਕੰਮ ਉਧਰ। ਆਹ ਲਓ ਜੀ, ਨੁਕਸਾਨ ਕਰਤਾ ਬੁੱਧੂ ਹੁਣਾਂ ਦਾ ਇਹਨੇ। ਆਹ ਲੈ।
ਉਹ ਚੋਂ ਨਿਕਲ ਜਾਣਾ ਓਲੂ ਜਿਹਾ।
ਕੀ?
ਮੈਂ ਕਿਹਾ ਓਲੂ ਜਿਹਾ।
ਓਲੂ ਜਿਹਾ ਨਿਕਲ ਜਾਣਾ। ਹਾਂ।
ਬੁੱਧੂ ਹੋਣਾਂ ਨੇ ਗੇਟ ਤੇ ਜੀ ਮਿਰਚਾਂ ਟੰਗੀਆਂ ਆ ਜੀ, ਨਜ਼ਰ ਨਾ ਲੱਗ ਜਾਵੇ। ਇੱਧਰ ਭਲਵਾਨ ਹੋਣਾਂ ਨੇ ਖਿੱਚ ਕੇ ਉਹ ਗੇਟ ਦਾ ਜਵਾੜਾ ਜਿਹਾ ਖੋਲ੍ਹ ਦਿੱਤਾ।
ਬੁੱਧੂ ਓਏ!
ਸਭ ਤੋਂ ਵੱਡੀ ਨਜ਼ਰ ਤਾਂ ਲੱਗ ਗਈ।
ਹਾਰਨ ਭਾਜੀ। ਏਦਾਂ। ਕਮਲ ਈ ਪਿਆ ਅੰਦਰ, ਕਮਲ ਈ। ਉਹਦੀ ਮੰਮੀ ਨਾ ਆ ਜਾਵੇ। ਲਓ ਜੀ, ਬਾਕੀ ਵਿਆਹ ਤੇ ਦਿਖਾਉਂਦੇ ਆ ਤੁਹਾਨੂੰ।
ਜੇ ਮੰਮੀ ਆ ਗਈ ਕੋਈ ਨਹੀਂ, ਕਹਿਣਾ ਆਂਟੀ ਕਿਤੇ BINA CARD ਤੋਂ ਵਿਆਹ ਖਾਣੇ ਕਿਤੇ ਸੌਖੇ
ਸੌਖੀ ਗੱਲ ਆ। ਹੋਰ ਉੱਤੋਂ ਨਹਾ ਕੇ ਨਹੀਂ ਜਾਣਾ।
ਪਹੁੰਚ ਗਏ ਭਲਵਾਨ ਹੋਣੀ।
ਚਲੋ, ਚਲੋ, ਚਲੋ।
ਭਲਵਾਨ ਜੀ।
ਆ ਪਿੰਦੇ ਦਾ ਫੇਵਰੇਟ ਇੱਧਰ ਪਿਆ ਪਿੰਦੇ।
ਆ ਦੇ। ਨਹੀਂ, ਇੱਧਰ ਭਲਵਾਨ ਜੀ ਦੇਖੋ, ਕੁਛ ਹੋ ਜਵੇ।
ਓ ਨਾ ਓਏ।
ਗਲੇ ਗੁਲੇ ਕਿਹੜੇ?
ਰੰਗ ਰੁੰਗ ਦੇਖ ਕੇ ਨਾ ਪਸੰਦ ਕਰੀ ਜਾਈਂ ਭਲਵਾਨ।
ਚੱਲ ਆ ਜਾਓ ਫੇਰ ਭਲਵਾਨ ਜੀ।
ਅੰਦਰ ਆ ਜਾਓ।
ਆ ਜਾਓ।
ਅੰਦਰ। ਥਾਪੀ ਮਾਰ ਪਹਿਲਾਂ, ਪਹੁੰਚ ਗਏ ਅੱਜ।
ਥਾਪੀ ਇਹ
ਨਕਸ
ਇਹ ਦਿਨ ਬੜੇ ਕਰਮਾਂ ਭਾਗਾਂ ਨਾਲ ਆਉਂਦੇ ਬੁੱਧੂ ਤੁਹਾਡੇ ਲਈ।
ਤੁਹਾਡੇ ਲਈ ਵੀ।
ਭਾਜੀ, ਆ ਸਾਡੇ ਨਾਲ ਆਇਆ ਬਿਨਾਂ ਕਾਰਡ ਤੋਂ, ਕੁਛ ਕਿਹੋ ਨਾ ਮੁੰਡੇ ਨੂੰ। ਭਾਜੀ, ਤੁਸੀਂ ਕੀ ਕਹਿੰਦੇ ਸੀ ਮਨਜੀਤ ਭਾਜੀ, ਓਨਾ ਨੁਕਸਾਨ ਕੀ?
ਓਨਾ ਨੁਕਸਾਨ ਮੈਂ ਕਿਹਾ ਜਿਨ੍ਹਾਂ ਨੂੰ ਕਾਰਡ ਮਿਲੇ ਉਹਨਾਂ ਤੋਂ ਨਹੀਂ ਹੋਣਾ ਜਿੰਨਾ ਬਿਨਾਂ ਕਾਰਡ ਵਾਲਿਆਂ ਨੇ ਕਰਨਾ।
ਚਲੋ ਜੀ।
ਜੀ, ਬਿਨਾਂ ਕਾਰਡ ਤੋਂ ਮੋਹਰੇ ਹੀ ਆਉਂਦਾ।
ਉਹ ਝੂਠਾ ਹੋ ਗਿਆ, ਇੱਧਰ ਨੂੰ ਚੱਲ ਗਿਆ। ਉਹ ਝੂਠਾ ਹੋ ਗਿਆ, ਇੱਧਰ ਨੂੰ ਚੱਲ ਗਿਆ। ਹਾਂ ਬੁੱਧੂ ਜੀ, ਤੂੰ ਏਦਾਂ ਕਰ, ਹਾਰਮੋਨੀਅਮ ਚੱਕ ਲਾ, ਤੂੰ ਕਹਿ ਇਹਨਾਂ ਨਾਲ ਆਇਆ। ਚੱਕ ਆ ਤੇ ਢੋਲ ਢੂਲ ਭਲਵਾਨ ਤੂੰ ਗਲ ਚ ਪਾ ਲਾ। ਹਾਂਜੀ, ਇੱਧਰ ਕਹਿੰਦੇ ਮਹਾਨ ਸ਼ਖਸੀਅਤ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਸੂਰ ਦੀਵਾਲੀ ਵਾਲਾ। ਕਦਾਂ ਸੈੱਟ ਆ ਮੇਰਾ ਭਰਾ? ਹੋਰ ਕਦਾਂ ਕੀ ਖਿਲਾਈਏ ਪਿਲਾਈਏ? ਭਲਵਾਨ ਜੀ, ਤੱਤਾ ਠੰਡਾ ਸਭ ਕੁਝ ਇਕੱਠਾ ਹੀ, ਅੰਦਰ ਜਾਗ ਲਵਾ ਕੇ ਹੀ ਹਟਣਾ ਹੁਣ।
ਗੱਡੀ ਦਾ ਇੱਥੇ ਖੱਤੇ 'ਚ ਲਾ ਦੇ। ਮੇਰੀ ਗੱਲ ਸੁਣ, ਨਾਲੇ ਪੂਰੇ ਰੋਹਬ ਦੇ ਨਾਲ ਆਈਂ, ਪਤਾ ਨਾ ਲੱਗੇ ਤੂੰ ਵੀ ਬਿਨਾਂ ਕਾਰਡ ਤੋਂ ਆਈ ਆਂ। ਚੌੜਾ ਹੋ ਕੇ ਆਈਂ ਪੂਰਾ, ਹੈਂ।
ਅਣਖ ਨਾਲ।
ਆ ਜਾ, ਆ ਜਾ।
ਲਓ ਜੀ, ਕਹਿੰਦੇ ਹੋ ਗਿਆ ਇੱਧਰ ਵਿਆਹ ਕਹਿੰਦੇ ਸਮਾਪਤ। ਤੇ ਨਵੇਂ ਸਾਲ ਕਿਦਾਂ ਦਾ ਰਿਹਾ ਹੈ?
ਪਸੀਨਾ ਚੈੱਕ ਕਰਾ ਦੇ, ਮੈਂ ਕਿਹਾ ਡੰਬਾ ਇੰਨਾ ਤੇਜ਼ ਆ।
ਆ ਲਓ ਜੀ, ਪਸੀਨਾ ਚੈੱਕ ਕਰੋ, ਖਾਂਦੇ ਖਾਂਦੇ ਹੀ ਆ ਗਿਆ। ਬਾਕੀ ਆਪਣੇ ਮੋਹਤਬਰ ਬਿਨਾਂ ਕਾਰਡ ਤੋਂ ਪਹੁੰਚੇ ਭਾਜੀ ਦੱਸਣਗੇ ਕਿੱਦਾਂ ਦਾ ਮਹਿਸੂਸ ਹੋ ਰਿਹਾ। ਭਾਜੀ, ਦੱਸੋ ਆਪਣੇ ਮੂੰਹੋਂ।
ਬਹੁਤ ਵਧੀਆ ਮਹਿਸੂਸ ਹੋਇਆ।
ਫ੍ਰੀ ਦਾ ਵਿਆਹ ਖਾ ਕੇ।
ਬੱਕਰਾ ਦਾ ਬੜਾ ਸਵਾਦ ਸੀ।
ਬੱਕਰਾ ਸਵਾਦ ਸੀ?
ਮਜ਼ਾ ਆ ਗਿਆ।
ਬਸ ਏਦਾਂ ਹੀ ਐਸ਼ ਕਰਨੀ ਤੁਸੀਂ ਸਾਡੇ ਸਿਰ ਤੇ।
ਕੱਲ੍ਹ ਨੂੰ ਵੀ ਏਦਾਂ ਹੀ ਆ, ਟੁਮਾਰੋ ਵੀ।
ਨਹੀਂ, ਨਹੀਂ, ਕੱਲ੍ਹ ਨੂੰ ਨਹੀਂ ਲੈ ਕੇ ਜਾਣਾ।
ਕੱਲ੍ਹ ਨੂੰ ਸੱਦਿਆ ਮੈਂ।
ਨਹੀਂ, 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 ਨਹੀਂ ਭਾਜੀ, ਨਹੀਂ। ਤੁਹਾਨੂੰ ਉਂਗਲ ਫੜਾਈ ਆ, ਤੁਸੀਂ ਬਾਂਹ ਫੜਨ ਲੱਗ ਪਏ। ਕੱਲ੍ਹ ਨੂੰ ਨਹੀਂ। ਨਾ, ਨਾ। ਅੱਜ ਲੈ ਆਂਦਾ ਉਹ ਬਹੁਤ ਆ। ਆ ਮੈਂ ਅੰਕਲ ਜੀ ਨੂੰ ਦੱਸ ਦੇਣਾ ਵਾ। ਨਹੀਂ, ਆਪਣੇ ਨਾਲ ਹੀ ਆਇਆ ਜੀ ਇਹ। ਉਹਦਾ ਕਾਰਡ ਨਹੀਂ ਆਇਆ ਸੀ ਮੁੰਡੇ ਨੂੰ। ਆ ਕੀ ਬਣ ਗਿਆ ਭਲਵਾਨ ਹੋਣਾਂ ਦਾ? ਭਲਵਾਨ ਜੀ, ਨਹਾਉਣ ਦੀ ਤਾਂ ਲੋੜ ਹੀ ਨਹੀਂ। ਹੋਰ ਲਓ ਜੀ, ਖਤਮ ਕਹਿੰਦੇ। ਲਓ ਜੀ, ਇੱਧਰ ਦੱਸੋ ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਅੱਛਾ।
ਨਵਾਂ ਸਾਲ ਆ।
ਬਹੁਤ ਵਧੀਆ ਰਿਹਾ।
ਤੇ ਉੱਤੋਂ ਪਹਿਲਾ ਵਿਆਹ ਨਵੇਂ ਸਾਲ ਦਾ, ਉਹ ਵੀ ਬਿਨਾਂ ਕਾਰਡ ਤੋਂ।
ਬਿਨਾਂ ਕਾਰਡ ਤੋਂ ਮੱਛੀ
ਮੱਛੀ ਤੇ ਬੱਕਰੇ ਦੀ ਇਹਨੇ ਉਹ ਲੰਬ ਪਾਏ। ਭਾਵੇਂ ਜਾਂਦਾ ਹੀ ਹੁਣ ਜੰਡਿਆਲੇ ਵਾਲੀ ਨਹਿਰ ਤੇ ਪੈਂਟ ਪੁੱਠੀ ਕਰਕੇ ਧੋ ਕੇ ਲਿਜਾਵੇ। ਇੱਕ ਹੈਗਾ ਵੀ ਕੱਲਾ ਆ।
ਹੋਰ।
ਏਦਾਂ ਦਾ ਧੋਂਦਾ ਵੀ ਨਹੀਂ ਹੁੰਦਾ, ਪੈਂਟ ਇਕੱਠੀ ਕਰਕੇ ਡਿੱਗੀ 'ਚ ਰੱਖ ਕੇ ਲੈ ਜਾਂਦਾ ਹੁੰਦਾ। ਕਹਿਣਾ, "ਮੰਮੀ, ਅੱਜ ਪੈਂਟ ਥੋੜ੍ਹੀ ਜਿਹੀ ਖਿਆਲ ਨਾਲ ਧੋਵੀਂ, ਵਿੱਚੋਂ ਬਾਗੜ ਬਿੱਲਾ ਨਿਕਲਣਾ।"
ਨਹੀਂ ਕਹਿੰਦਾ ਇਦਾਂ ਉਦਾਂ ਚਾਅ ਤਾਂ ਚੜਦਾ ਹੋਣਾ ਨਾ ਇਦਾਂ?
ਪੂਰਾ ਚਾਅ ਚੜਿਆ ਯਾਰ।
ਹੈ, ਚੱਲ ਕੋਈ ਨਹੀਂ, 1 ਬਾਈ ਗੈਟ 1 ਫ੍ਰੀ, ਇੱਕ ਭਾਜੀ ਦੇ ਨਾਲ ਇੱਕ ਫ੍ਰੀ ਹੋ ਗਿਆ।
ਪਰ ਇੱਕ ਨਾ ਇੱਕ ਫ੍ਰੀ ਆ।
ਹਾਂ।
ਕਾਰਡ ਦੋ ਸੀ ਪਰ ਤਿੰਨ ਜਾਣੇ ਫ੍ਰੀ ਹੋਏ ਆ। ਇੱਧਰ ਆਪ ਹੀ ਦਿਖਾਲ ਨਾਲ।
ਇਹ ਵੀ ਫ੍ਰੀ ਵਾਲੇ। ਇਹ ਮੇਨਾ, ਇਹ ਮੇਨਾ, ਇਹਦੀ ਗਾਰੰਟੀ ਮੈਂ ਚੱਕਦਾ।
ਮੇਰੇ ਨਾਲ।
ਭਲਵਾਨ ਤੁਹਾਡੇ ਨਾਲ।
ਇਹ
ਇਹ ਵਾਰ
ਇਹ ਰੇਲੂ ਕੱਟਾ।
ਇਹ ਵਾਰ।
ਇਹ ਰੇਲੂ ਕੱਟਾ।
ਇਹ ਵਾਰਾ ਇੱਧਰ ਕਹਿੰਦੇ।
ਇਹ ਤਾਂ ਤੁਰਦਾ ਤੁਰਦਾ ਸੱਪ ਗਲ ਪਾਇਆ ਮੈਂ।
ਇਹ ਤਾਂ ਉੱਥੇ ਸੀਗਾ ਪਿੰਡ, ਪਤਾ ਨਹੀਂ ਕੀ ਜਿਮ ਚੱਲਾ ਸੀਗਾ।
ਨਹੀਂ, ਗੱਡੀ ਧਵਾਉਂਦਾ।
ਕੱਪੜੇ ਵੀ ਰਾਹ 'ਚ ਲੈ ਕੇ ਆਇਆ। ਤੇਲ ਮਿਲਣ ਲੱਗ ਪਿਆ ਭਾਜੀ ਮੇਰੇ ਹਿਸਾਬ ਨਾਲ। ਉਹ ਗਏ ਆ ਟਰੱਕ ਉਧਰ ਨੂੰ, ਤੇਲ ਲੱਗਦਾ ਮਿਲਣ ਲੱਗ ਪਿਆ ਪੰਪ ਤੇ। ਜਾਈਏ ਫੇਰ, ਗੇੜਾ ਕੱਢ ਆਈਏ। ਚਲੋ ਫੇਰ ਆ ਜਾਓ।
ਰੌਲੀ ਰੂਲੀ ਪਾਓ, ਚਲੋ ਮੂਹਰੇ ਗੱਡੀ ਲਵਾ ਜਾ।
ਚੱਲ ਆ ਜਾ। ਆ ਜੀ ਕੋਈ ਡਰਮ ਲੈ ਆਇਆ ਅੱਧੇ ਤਾਂ।
ਕਿਸੇ ਨੂੰ ਬੋਤਲ ਨਹੀਂ ਮਿਲਣ ਦੇ। ਉਹ ਅੰਕਲ ਨੇ ਬੋਤਲਾਂ ਦੇ ਕਿੰਨੀਆਂ ਚੱਕੀਆਂ। ਅੰਕਲ ਦੁੱਧ ਲੈਣਾ।
ਇਧਰ ਤੇਲਾਂ ਦੇ ਕਹਿੰਦੇ ਗਾਹ ਪਿਆ ਪਿਆ। ਬੁੱਧੂ, ਬੁੱਕ ਚ ਪਵਾ ਲਾ 100 ਕੁ ਦਾ, 100 ਕੁ ਦਾ ਬੁੱਕ ਚ ਪਵਾ ਲਾ ਤੂੰ। ਹਾਂ, 150 ਦਾ ਧੁੰਨੀ ਚ ਪੈ ਜਾਣਾ ਤੇਰੇ। ਕੀ ਹੋਇਆ ਭਲਵਾਨ ਜੀ?
ਇੱਧਰਲਾ ਪਾਸਾ ਰਹਿ ਜਾਂਦਾ, ਫਿਰ ਇੱਧਰ ਰਹਿ ਜਾਂਦਾ ਤਾਂ।
ਨਿਕਲਦਾ ਨਹੀਂ। ਇਹਨੂੰ ਦਾੜ੍ਹ ਦੇ ਥੱਲੇ ਰੱਖੋ ਗਲਾਸ ਨੂੰ, ਇਦਾਂ ਨਹੀਂ ਗੱਲ ਬਣਨੀ ਅੱਜ। ਲਾਸਟ ਹੀ ਆ ਵਿਆਹ।
ਹੈਂ?
ਲਾਸਟ ਹੀ ਆ ਅੱਜ।
ਹਾਂ।
ਹਾਂ।
ਨਾ ਪਤਾ ਨਹੀਂ ਆਈ ਜਾਣੇ ਕੋਈ ਨਾ ਕੋਈ।
ਨਹੀਂ, ਮੰਗਾਂਗੇ ਕਾਰਡ ਕਿਸੇ ਤੋਂ।
ਆਪੇ ਆ ਜਾਂਦਾ।
ਵੀਡੀਓ ਪਾ ਕੇ ਲੈ ਲੈਣਾ ਆਪਾਂ, ਕੋਈ ਨਹੀਂ।
ਭਾਜੀ, ਪਲੇਟ ਕਿੱਦਾਂ ਭਲਵਾਨ ਜੀ? ਲੋਕਾਂ ਨੂੰ ਛੋਟੀਆਂ ਦਿੱਤੀਆਂ, ਸਾਨੂੰ ਇੱਕ ਹੀ ਪਲੇਟ ਲੈ ਆਂਦੀ, ਬਹੁਤ ਆ ਦੇਖੋ ਤਾਂ। ਹੈਂ? 10-12 ਪ੍ਰਕਾਰ ਦਾ ਆ ਫੂਡ। ਚੱਲੋ ਵੀ ਮੁੰਡੇ ਨੇ ਵੀ ਕਹਿ ਤਾ ਪੂਰੇ ਹੀ ਅੰਦਰ ਕਹਿੰਦਾ। ਖਿਲਾਓ ਭਾਜੀ ਇਹਨੂੰ ਮਾੜਾ ਜਿਹਾ ਇਹਨੂੰ। ਦੇਖੋ ਆ ਕਰੋ ਆ।
ਇਹ ਆ ਤੇਰਾ ਸਰ ਕੇ ਖਾ ਗਿਆ ਵੀ ਖਾ ਗਿਆ।
ਹਦਵਾਣਾ ਹੀ ਖਾਣਾ।
ਕੁਝ ਕਰ ਮਾਰ ਕੇ ਦੇ ਦੇ ਸਾਰਾ ਇਹਨੂੰ।
ਲਿਆ।
ਪੂਰਾ ਪੀਸ ਇਹ ਐ।
ਹੋਰ ਕੁਛ ਆਵੇ? ਦੇਖ ਲਾ ਹੁਣ।
ਪਪੀਤਾ।
ਨਹੀਂ ਬਈ,
ਪਪੀਤਾ ਨਹੀਂ ਲਾਈਕ ਕਰਦਾ ਭਲਵਾਨ।
ਏਦਾਂ ਕਰੋ, ਏਦਾਂ ਕਰਕੇ ਮੂੰਹ ਚ ਲਾ ਦਿਓ, ਦੇਖੋ ਤਾਂ। ਲਓ ਭਲਵਾਨ ਜੀ।
ਆ ਕਰੋ ਸਿੱਟ ਕੇ ਤੁਹਾਡੇ। ਲਓ ਜੀ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਬਿਨਾਂ ਕਾਰਡ ਤੋਂ ਇੱਕ ਵਾਰੀ ਹੋਰ। ਆ ਜਾਓ, ਆ ਜਾ। ਫੇਰ ਕੀ ਹੋਇਆ? ਬੇਸ਼ਰਮੀ ਦੀ ਵੀ ਹੱਦ ਹੁੰਦੀ ਆ। ਤੂੰ ਤਾਂ ਉਹਨਾਂ ਤੋਂ ਵੀ ਪਾਰ ਕਰ ਗਿਆ। ਭਾਜੀ, ਆ ਸਾਡੇ ਨਾਲ ਆਇਆ ਬਿਨਾਂ ਕਾਰਡ ਤੋਂ, ਕਹਿਣਾ ਨਹੀਂ ਇਹਨੂੰ ਕੁਛ। ਇੱਕ ਫ੍ਰੀ ਦਾ ਵਿਆਹ, ਉੱਤੋਂ ਕਾਰਡ ਨਹੀਂ ਆਇਆ। ਤੇ ਬਾਕੀ ਮੱਛੀ ਦੇਖੋ ਕਿੰਨੀ ਰੱਖੀ ਆ। ਤੂੰ ਕੀ ਡੋਲਫਿਨ ਤਿਆਰ ਕਰਨੇ ਘਰ ਜਾ ਕੇ? ਉਹ ਤਾਂ ਨਹੀਂ ਕਰਨੇ ਐਕਸ਼ਨ ਡੋਲਫਿਨ ਵਾਲੇ। ਲਓ ਜੀ, ਇੱਧਰ ਮਿਲੋ ਕਹਿੰਦੇ ਹੈਪੀ ਹੁਣਾਂ ਨੂੰ। ਇੱਕ ਵਿਆਹ ਖਾ ਕੇ ਤੇ ਦੂਸਰੇ ਤੇ ਦੁਬਾਰਾ ਪਹੁੰਚ ਗਿਆ। ਕੀ ਕਹਿਣਾ ਭਾਜੀ ਇਹਨੂੰ ਬਾਰੇ ਕਹਿੰਦਾ?
ਕਹਿਣਾ ਕੀ ਐ, ਬਸ ਬੇਸ਼ਰਮੀ ਦੀ ਹੱਦ ਹੀ ਹੈ ਨਹੀਂ ਕੋਈ ਯਾਰ।
ਪਾਰ ਹੀ ਕਰ ਗਏ ਆ ਹਨਾ ਹੱਦ।
ਮੈਨੂੰ ਰਾਤੀਂ ਜਾ ਕੇ ਫੋਨ ਕੀਤਾ।
ਹਾਂ।
ਕਹਿੰਦਾ ਮਨਜੀਤ, ਫੋਨ ਤੇ ਮੈਸੇਜ ਬਹੁਤ ਆਉਂਦੇ ਆ ਵੀ ਬਿਨਾਂ ਕਾਰਡ ਤੋਂ ਤੂੰ ਕਾਹਤੇ ਜਾਂਦਾ?
ਹਾਂ।
ਅੱਜ ਫੇਰ ਆ ਗਿਆ, ਫਿਰ ਕੱਲ੍ਹ ਦੀਆਂ ਗੱਲਾਂ ਚੇਤੇ ਭੁੱਲ ਗਈਆਂ।
ਜ਼ਿਆਦਾ ਕਮਜ਼ੋਰ ਹੋ ਗਈ ਲੱਗਦਾ ਹਨਾ।
ਤੇ ਇਹਨਾਂ ਦਾ ਬੁੱਧੂ ਖਰਾ ਸਟੈਂਡ ਲੈ ਗਿਆ, ਉਹ ਵੀ ਨਹੀਂ
ਅੱਜ ਆਇਆ ਨਹੀਂ। ਕੱਲ੍ਹ ਤਾਂ ਆ ਗਿਆ ਸੀ, ਅੱਜ ਨਹੀਂ ਆਇਆ। ਭਲਵਾਨ ਜੀ, ਕੀ ਕਹਿਣਾ ਇਹਦੇ ਬਾਰੇ?
ਆਪਾਂ ਤਾਂ ਕੁਛ ਨਹੀਂ ਕਹਿਣਾ, ਆਪਾਂ ਵੀ ਕਈ ਵਾਰੀ ਚੱਲ ਜੀਦਾ ਇਦਾਂ ਹੀ।
ਨਹੀਂ, ਇਹਦੇ ਬਾਰੇ ਕੀ ਕਹਿਣਾ?
ਚੱਲ ਆ ਵੀ ਹੁਣ ਕੁਛ ਨਹੀਂ ਹੁੰਦਾ ਜੋ ਹੋ ਗਿਆ।
ਨਹੀਂ, ਉਦਾਂ ਇਹਨੂੰ ਕੀ ਨਾਮ ਦਿੱਤਾ ਜਾਵੇ ਇਹਨੂੰ?
ਚਲੋ, ਇਹ ਸਮਾਂ
ਇੱਕ ਜਿਹੜਾ ਬਾਹਰ ਕਹਿੰਦਾ ਸੀ, ਕੀ ਨਾਮ ਦਿੱਤਾ ਜਾਵੇ ਇਹਨੂੰ?
ਬਾਡੀ ਦੇ ਵਿੱਚ ਪੈਟਰੋਲ ਹੋਊਗਾ।
ਹੈਂ?
ਜਦੋਂ ਵੀ ਤੁਹਾਡਾ ਦਿਲ ਕਰੇ ਆ ਕੇ ਤੁਸੀਂ
ਇਹਦੀ ਪਰਵਾਹ ਹੀ ਨਹੀਂ ਜਿੱਦਾਂ ਗਾਰਡ।
ਨਹੀਂ, ਉਦਾਂ ਤੈਨੂੰ ਮਾੜਾ ਵੀ ਨਹੀਂ ਫੀਲ ਹੋਇਆ ਹੈਪੀ? ਮਾੜਾ ਵੀ ਨਹੀਂ? ਅੰਦਰ ਆਉਂਦੇ ਨੂੰ ਇੰਨਾ ਤੋਂ ਮੱਛੀ ਕਰਕੇ 60 ਕਿਲੋਮੀਟਰ ਆਇਆ, 60 ਕਿਲੋਮੀਟਰ ਜਾਣਾ। ਤੂੰ ਆਨੰਦਪੁਰ ਜਿੰਨੀ ਵਾਟ ਤਾਂ ਉੱਥੇ ਪਵਾ ਲਈ ਤੂੰ। ਹੈਂ? ਨਹੀਂ, ਮਾੜਾ ਵੀ ਨਹੀਂ ਉਹਦਾ ਫੀਲ ਵੀ ਨਹੀਂ ਹੋਇਆ। ਲੈ, ਉੱਤੋਂ ਟਿਸ਼ੂ ਖਿਲਾਰੀ ਜਾਂਦਾ, ਇੱਕ ਆਇਆ ਬਿਨਾਂ ਕਾਰਡ ਤੋਂ।
ਇਹ ਉਹ ਆ ਇਹ।
ਹਾਂ।
ਚਮੜੀ ਜਾਂਦੀ ਜਾਏ, ਦਮੜੀ ਨਾ ਜਾਏ। ਇਹ ਤੁਰ ਪੈਂਦੇ ਆ ਉਧਰ ਨੂੰ ਹੀ, ਜਿੱਧਰ ਕੋਈ ਖਾਣ ਨੂੰ ਮਿਲੇ।
ਜਿੱਧਰ ਹੋਕਾ ਆ ਗਿਆ ਹਨਾ ਹਵਾ ਦਾ। ਹੋਰ ਕੀ ਖਾਧਾ ਜਾਵੇ? ਪਹਿਲਾਂ ਰੱਜ ਲਾ ਯਾਰ ਤੈਨੂੰ, ਬਾਅਦ ਚ ਗੱਲ ਕਰਦੇ ਆਂ। ਮੱਛੀ, ਮੱਛੀ ਨਹੀਂ ਖਾਣੀ। ਇਹ ਤੈਨੂੰ ਅੰਦਰ ਕਿੱਦਾਂ ਵਾੜ ਲਿਆ ਇਹਨਾਂ ਨੇ? ਅੰਦਰ ਕਿੱਦਾਂ ਵਾੜ ਲਿਆ ਤੈਨੂੰ? ਨਾਲ ਭਲਵਾਨ ਸੀ ਤਾਂ ਵਾੜ ਲਿਆ ਅੰਦਰ। ਭਾਜੀ ਕਹਿੰਦੇ ਭੰਗੜਾ ਪਾਓ, ਭੰਗੜਾ।
ਪਾਉਂਦੇ ਆ, ਉਹਨਾਂ ਤੋਂ ਪਹਿਲਾਂ ਰੱਜ ਤਾਂ ਲਈਏ।
ਹੋਰ ਭੰਗੜਾ ਪਾਉਣ ਨੂੰ ਤਾਂ ਸੱਦਿਆ। ਹੈਪੀ, ਕੁੜੀ ਦੀ ਮੰਮੀ ਆ ਗਈ, ਮੂੰਹ ਉਧਰ ਨੂੰ ਕਰ ਲੈ। ਜੇ ਏਦਾਂ ਕਰੀਂ, ਉਹ ਇੱਕ ਪੱਲੇ ਆ ਖੁੱਲ੍ਹਾ ਉਧਰੋਂ ਆ, ਉਹਦੇ ਖੂੰਜੇ ਵਾਲਾ।
ਕੜਾ ਲਾਹ ਦਈਏ।
ਉਧਰ ਨੂੰ ਦੌੜੀਂ।
ਕੜੇ ਚ ਉਂਗਲਾਂ ਪੈ ਜਾਂਦੀਆਂ।
ਕੜੇ ਚ ਉਂਗਲਾਂ, ਇਹ ਲਾਹ ਦੇ। ਚਟਣੀ।
ਕੜਾ ਲਾਹ ਕੇ ਚਟਣੀ ਲਾ ਦਿੰਦੇ, ਤਿਲਕੂਗਾ।
ਗੁੱਟਾਂ ਨੂੰ। ਤਿਲਕੂਗਾ, ਛਡਾ ਕੇ ਦੌੜ ਜਾਊ। ਜਾਂ ਇੱਕ ਸੌਖਾ ਕੰਮ ਆ, ਆਹ ਤੇ ਚੱਕ।
ਥੱਲੇ ਵੜ ਜਾ।
ਥੱਲੇ ਵੜ ਜੀਂ ਤੇ ਜਦੋਂ ਕੋਈ ਆਇਆ ਤੂੰ ਬਸ। ਨਹੀਂ, ਉਦਾਂ ਤੈਨੂੰ ਮਾੜਾ ਵੀ ਨਹੀਂ ਮਹਿਸੂਸ ਹੋਇਆ, ਉਦਾਂ ਕਿੱਥੇ ਚੱਲਾਂ, ਮੂਹਰੇ ਕੌਣ ਆ, ਵਿਆਹ ਤੇ ਕੌਣ ਹੋਣੇ ਆ, ਹੈਂ? ਮਾੜਾ ਵੀ ਨਹੀਂ, ਜਮਾਂ ਵੀ ਨਹੀਂ।
ਤੈਨੂੰ ਕੋਈ ਪੁੱਛੇ ਵੀ ਕੁੜੀ ਵੱਲੋਂ ਕਿ ਮੁੰਡੇ ਵੱਲੋਂ, ਤੂੰ ਕਿਹਦੇ ਵੱਲੋਂ ਕਹਿਣਾ?
ਨਹੀਂ, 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 ਨਹੀਂ।
ਇਹ ਦੱਸ ਕਿੱਧਰੋਂ ਆ?
ਇਹ ਦੱਸ ਤੂੰ ਕਿੱਧਰੋਂ ਆ? ਹੈਂ? ਨਹੀਂ, ਜਾਂ ਤੇ ਕੋਈ ਬਹਾਨਾ ਬਹੂਨਾ ਸੋਚ। ਤੂੰ ਕਹ ਆਹ ਫੁੱਲਾਂ ਵਾਲਾ ਆ ਮੈਂ ਜੀ, ਫੁੱਲ ਟੇਬਲਾਂ ਤੇ ਮੈਂ ਹੀ ਰੱਖੇ ਤੂੰ ਕਹਿ।
ਨਹੀਂ, ਨਹੀਂ, ਤੂੰ ਮੈਂ ਕੇਕ ਛੱਡਣ ਆਇਆ ਜੀ, ਤੇ ਭੁੱਖ ਬਹੁਤ ਲੱਗੀ ਆ, ਖਾ ਲੈਣ ਦਿਓ।
ਹੋਰ। ਹਾਂਜੀ, ਇੱਧਰ ਭਾਜੀ ਹੁਣੀ।
ਹੁਣ ਏਦਾਂ ਕਰੀਂ, ਦੋ ਬੋਤਲਾਂ ਵੀ ਪਾਣੀ ਦੀਆਂ ਗੱਡੀ 'ਚ ਰੱਖ ਲਈਂ, ਹਟਦਾ ਤਾਂ ਹੈ ਨਹੀਂ ਤੂੰ। ਪੈਂਟ ਧੋਣੀ ਪੈਣੀ ਆ ਤੈਨੂੰ।
ਸੀਟ ਅੱਗੇ ਬਲੌਕ ਹੋਈ ਆ।
ਬੱਕਰੇ ਨੂੰ ਜਾਣਦੇ ਆ, ਬੱਕਰੇ ਨੂੰ।
ਤੀਜੀ ਪਲੇਟ ਆ, ਤੀਜੀ। ਰੱਖੋ, ਰੱਖ, ਰੱਖ। ਹਟਦਾ ਹੀ ਨਹੀਂ ਤੂੰ। ਨਰਮ ਜਿਹਾ। ਹਾਂ। ਚੱਲ, ਚੱਲ, ਚੱਲ।
ਹੱਥ ਨਾਲ ਲਾ ਤੂੰ ਤਾਂ।
ਹੈਂ?
ਮੈਂ ਕਿਹਾ ਹੱਥ ਨਾਲ ਚੁੱਕ।
ਉਹ ਰਹਿਣ ਦੇ, ਹੱਥ ਨਾਲ ਨਹੀਂ ਭਲਵਾਨ ਜੀ, ਇਹ ਕੰਮ ਨਹੀਂ ਕਰਨਾ।
ਜਿੰਨਾ ਕੁ ਬੱਕਰਾ ਖਾ ਲਿਆ।
ਹਾਂ।
ਸਵੇਰ ਨੂੰ ਖਰੇ ਛੇਲਾ ਹੀ ਆਉਣਾ।
ਹੋਰ ਕੀ, ਇੱਧਰ ਵੀ ਉਹਦਾ ਤਿਆਰ ਆ।
ਹੁਣ ਮੇਰੇ ਮੂਹਰੇ ਕਾਹਦੇ ਰੱਖ ਗਿਆ? ਖਾ।
ਖਾ ਹੁਣ। ਹੁਣ ਸੰਗੀ ਜਾਂਦਾ, ਫੇਰ ਕੀ ਹੋਇਆ, ਪਤਾ ਹੀ ਆ ਤੇਰਾ।
ਆ ਜਾ, ਕੋਈ ਨਹੀਂ।
ਆ ਜਾ। ਇਹ ਬੰਦਾ ਜਿੱਥੇ ਸਾਨੂੰ ਟੱਕਰੇ, ਇਹ ਹੈਗਾ ਜੀ ਕਾਦੀਆਂ ਦਾ, ਜਿਹੜਾ ਸੰਗੋਵਾਲ ਦੇ ਕੋਲ ਕਾਦੀਆਂ।
ਇਹ ਕਿਸੇ ਵੀ ਪੈਲਸ ਕੋਲ ਦੀ ਲੰਘਣ ਲੱਗਾ ਹੋਊ ਮੇਰਾ ਵੀਰ, ਇਹਨੂੰ ਫੜ ਕੇ ਅੰਦਰ ਲੈ ਜਾਇਆ ਕਰੋ, ਇਹਨੂੰ ਰਜਾ ਕੇ ਖਿਲਾ ਦਿਆ ਕਰੋ।
ਹੋਰ ਇਹ ਆਏ ਆ ਜੀ ਬਿਨਾਂ ਕਾਰਡ ਤੋਂ, ਇਹਦਾ ਨਾਮ ਹੀ ਪਾ ਦਿਓ ਬਿਨਾਂ ਕਾਰਡ ਤੋਂ। ਕਿਤੇ ਵੀ ਟੱਕਰਿਆ ਤੁਹਾਨੂੰ ਨਾ ਬਸ ਇਦਾਂ ਕਹਿ ਕੇ ਦੌੜ ਜਾਣਾ ਤੁਸੀਂ, ਬਿਨਾਂ ਕਾਰਡ ਤੋਂ।
ਬਿਨਾਂ ਕਾਰਡ ਤੋਂ,
ਤੂੰ ਕਹ ਬਿਨਾਂ ਕਾਰਡ ਤੋਂ ਭਾਜੀ ਕਿੱਦਾਂ? ਵਾਹ, ਇਹ ਸ਼ੇਡ ਪਾਤੀ ਐ ਇਹਦੀ। ਦੰਦ ਦੇਖੋ ਇੱਕ ਵਾਰ ਚੈੱਕ, ਮਾੜਾ ਜਿਹਾ ਚੈੱਕ ਕਰਾ, ਚੈੱਕ।
ਇੱਧਰ ਭਲਵਾਨ ਨੇ ਖਰੇ ਬੱਕਰੇ ਦੇ ਸਾਰੇ ਆਸਤ ਇਕੱਠੇ ਕਰਨੇ ਆ, ਪਲੇਟ 'ਚ ਰੱਖੀ ਜਾਂਦਾ।
ਪਲੇਟ 'ਚ ਹੋਰ।
ਇਹ ਕਿਹੜੀ ਨਹਿਰ 'ਚ ਪਾ ਕੇ ਆਉਣੇ ਆ? ਇਹਨੂੰ ਗੁਥਲੀ 'ਚ ਪਾ ਲੈ। ਬੱਤੀ ਹੁੰਦੇ ਤੂੰ ਤਾਂ 64 ਕਰ ਲੈਣੇ ਇਕੱਠੇ ਮੈਨੂੰ ਲੱਗਦਾ।
ਹੋਰ ਹਾਂਜੀ, ਰੋਟੀ ਕਾਹਦੇ ਭਾਜੀ, ਹੁਣ ਬੱਕਰਿਆਂ ਨਾਲ ਤਸੱਲੀ ਕਰਾਤੀ। ਹੁਣ ਤਾਂ ਹੁਣ ਤਾਂ ਮੇਰਾ ਭਰਾ ਪੰਜ ਸੱਤ ਜਣੇ ਲੈ ਕੇ ਆ ਤੇ ਧੱਕੇ ਮਾਰ ਕੇ ਬਾਹਰ ਕੱਢ ਇਹਨੂੰ।
ਮੂੰਹ 'ਚ ਦੇ ਦੇ।
ਹੁਣ ਰੋਟੀ ਨਾ ਪੁੱਛ। ਨਹੀਂ, ਉਹ ਤਾਂ ਮਾਸਾ ਵੀ ਨਹੀਂ ਸ਼ਰਮ ਆਉਂਦੀ ਭਾਜੀ, ਮਾਸਾ ਵੀ ਨਹੀਂ। ਕੋਲ ਦੀ ਵੀ ਨਹੀਂ ਲੰਘੀ ਤੇਰੇ ਸ਼ਰਮ ਜਦੋਂ ਆਉਣ ਲੱਗਾ ਸੀ? ਜਦ ਪਤਾ ਲੱਗਾ ਆਹ ਮਿੱਠਾਪੁਰੀਏ ਉੱਥੇ ਆ ਤੇ ਪਹਿਲ ਤੇ ਬਾਹਰ ਆ ਕੇ ਮਾੜੀ ਵੀ ਨਹੀਂ ਆਈ ਤੈਨੂੰ ਸ਼ਰਮ? ਕੋਲ ਦੀ ਵੀ ਨਹੀਂ ਲੰਘੀ, ਭੁੱਲ ਕੇ ਵੀ ਨਹੀਂ। ਇਹ ਤਾਂ ਗਲਤ ਗੱਲ ਆ ਯਾਰ ਭਲਵਾਨ ਜੀ। ਹੈਪੀ ਜੀ, ਸੱਚ ਬਿਨਾਂ ਕਾਰਡ ਤੋਂ ਜੀ ਮਿੱਠੇ 'ਚ ਕੀ ਲਓਗੇ?
ਬੁੱਗੀਆਂ।
ਕੀ? ਬੁੱਗੀਆਂ। ਬੁੱਗੀਆਂ ਤਾਂ ਪਤਾ ਨਹੀਂ ਜੁੱਤੀਆਂ ਮਿਲ ਜਾਣੀਆਂ ਜੇ ਕੁੜੀ ਵਾਲੇ ਜਾਂ ਮੁੰਡੇ ਵਾਲਿਆਂ ਨੇ ਦੇਖ ਲਿਆ ਨਾ ਤੈਨੂੰ। ਪਤਾ ਕੀ ਚੱਕਰ ਆ, ਵਾਲ ਥੋੜੇ ਸਹੀ ਕਰਾ, ਜਿੱਦਾਂ ਬਿਨਾਂ ਕਾਰਡ ਤੋਂ ਬੜੇ ਵਾਲਾਂ ਤੋਂ ਪਛਾਣ ਹੋਣਾ ਤੂੰ। ਰੰਗ ਹੀ ਬਹੁਤ ਜ਼ਹਿਰੀਲਾ ਕਰਾਇਆ।
ਜੇ ਜੁੱਤੀਆਂ ਪੈਣੀਆਂ, ਵਾਲ ਥੱਲੇ ਬਹਿ ਜਾਣੇ ਆ।
ਲਓ, ਕਹਿੰਦੇ ਭਲਵਾਨ ਨਹੀਂ ਬੋਲਦਾ, ਮੂੰਹ 'ਚ ਹਜੇ ਬੱਕਰਾ ਸੀਗਾ। ਦੱਸ ਦੇ ਭਲਵਾਨ ਜੀ, ਇੱਧਰ ਸਤਿ ਸ੍ਰੀ ਅਕਾਲ। ਆ ਪਸੀਨਾ ਤੁਹਾਨੂੰ ਖਰੇ ਬਾਸੀ ਆ, ਆਉਣਾ ਹੀ ਆਉਣਾ ਖਰੇ ਖਾਂਦਿਆਂ ਨੂੰ। ਹੈਂ? ਫਾਂਡਾ ਕਰਾਈਏ ਤੇਰਾ ਬਾਬੇ ਤੋਂ ਲਿਜਾ ਕੇ।
ਪਾਣੀ ਦੇ ਦੇ ਉਸਤਾਦ।
ਕਹਿੰਦਾ ਉਹ ਲੈ, ਇੱਕ ਬਿਨਾਂ ਕਾਰਡ ਤੋਂ ਉੱਤੋਂ ਰੋਹਬ ਮਾਰਦਾ। ਆਹ ਕੀ ਕਹਿੰਦਾ ਪਾਣੀ ਲਿਆਈਂ।
ਬੱਕਰਾ ਦੇਖ ਕੇ ਤੇਰੇ ਮੂੰਹ 'ਚੋਂ ਬਹੁਤ ਆ ਜਾਣਾ।
ਤੂੰ ਪਾਣੀ ਤਾਂ ਆਪ ਚੱਕ ਕੇ ਲਿਆ, ਦੌੜ ਕੇ ਜਾ ਕੇ ਚੱਕ ਕੇ ਲਿਆ ਤਾਂ। ਇਦਾਂ ਨਹੀਂ ਰੋਹਬ ਮਾਰੀਦਾ ਹੁੰਦਾ। ਉਹ ਦੇਖ ਤਾਂ ਭਲਵਾਨ ਹੁਣੀ ਲੱਗੇ ਆ ਨਾ ਰੱਖਣ ਗਏ ਉਧਰ। ਭਲਵਾਨ ਜੀ, ਹੋਰ ਕੁਛ ਆਵੇ ਕੁਛ ਹਲਕਾ ਫੁਲਕਾ, ਕੋਈ ਮਿੱਠਾ ਮੁੱਠਾ, ਜਲੇਬੀਆਂ ਜਲੂਬੀਆਂ?
ਉਧਰ ਹਲਕਾ ਹੁਲਕਾ ਦੇਖ ਲੈਂਦੇ ਆ, ਹਲਕਾ ਹੁਲਕਾ ਦੇਖ ਲੈਂਦੇ ਆ ਕੁਛ।
ਹਲਕਾ ਹਲਕਾ, ਭਾਰਾ ਭਾਰਾ ਤਾਂ ਚੰਡਦਾ। ਚਲੋ ਫੇਰ ਆ ਜਾਓ ਹੁਣ ਉਧਰ ਨੂੰ ਦੁਆਲੇ ਹੁੰਦੇ।
ਹੈਂ? ਖੱਟਾ ਹੋਇਆ? ਖੱਟਾ ਹੋਇਆ? ਚੱਲ ਕੋਈ ਨਹੀਂ, ਫ੍ਰੀ ਚ ਮਾੜਾ। BINA CARD TOH ਖੱਟਾ ਹੀ ਸਹੀ ਆ ਤੂੰ।
ਇਹ ਛੇਵੇਂ ਸੱਤਵੇਂ ਵਿਆਹ ਚ ਆਇਆ ਲੱਗਦਾ ਇਹ ਵੀ।
ਬੱਕਰਾ?
ਬੱਕਰਾ, ਹੈਪੀ ਵਾਂਗੂ। ਇਹ ਵੀ ਬਿਨਾਂ ਸੱਦੇ ਹੀ ਆਇਆ।
ਬੱਕਰਾ ਵੀ। ਹੋਰ ਚਲੋ ਆ ਜਾਓ ਜੀ, ਚੱਕੋ ਪਲੇਟਾਂ ਤੇ ਹੋ ਜਾਓ ਹੁਣ ਉਧਰਲੇ ਦੁਆਲੇ।
ਸੌਂਡ ਤਾਂ ਨੀ ਚੈੱਕ ਕਰਾਉਣੀ?
ਕਿਹਦੀ?
ਬੱਕਰੇ ਦੀ।
ਨਹੀਂ, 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 ਨਹੀਂ। ਸੌਂਡ ਦੇ ਨਾਲ ਇੱਥੇ ਬਾਕੀ ਵੇਟਰ ਬੇਹੋਸ਼ ਕਰ ਦੇਣੇ ਤੁਸੀਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਭਲਵਾਨ ਜੀ, ਆਹ ਕੀ? ਹੱਕਾ ਨਿਊਡਲ ਦੇਖੋ ਤਾਂ ਭਲਵਾਨ ਜੀ, ਆਹ ਕਰੋ, ਆ ਅੱਧਾ ਇਹ ਚ ਜਾਵੇ।
ਅੱਧਾ ਦਾੜ੍ਹ ਦੇ ਕੀੜੇ ਨੂੰ ਦੇ ਦੇ।
ਅੱਧਾ ਦਾੜ੍ਹ। ਉਹ ਦੇਖੀਂ, ਤੂੰ ਤਾਂ ਉਂਗਲੀ ਤੇ ਦੰਦੀ ਵੱਢਣ ਨੂੰ ਕਰਦਾ। ਹੈਂ? ਆਹ ਕੀ ਆ ਯਾਰ? ਇਹ ਆਵੇ ਕੁਛ? ਨਹੀਂ, ਇਹ ਰਹਿਣ ਦਿਓ। ਹੈਪੀ, ਦੇਖ ਲਾ, ਅੱਜ ਦਾ ਦਿਨ ਹੀ ਆ, ਮੁੜ ਕੇ ਸਾਨੂੰ ਵੀ ਨਹੀਂ ਆਇਆ ਕੋਈ ਕਾਰਡ।
ਇਹਨੂੰ ਆਹ ਖਿਲਾ ਦੇ ਖੀਰ ਕਹਿ ਕੇ। ਓਏ, ਖੀਰ ਬਹੁਤ ਸਵਾਦ ਹੁੰਦੀ ਆ, ਪਾ ਲਾ ਉਹ ਕੌਲੀ ਚ।
ਕੌਲੀ ਚ ਪਾ ਲਾ।
ਕਦੀ ਖੀਰ ਜਾਂ ਦੇਖ ਖਾ ਕੇ ਫੇਰ। ਆ ਭਲਵਾਨ, ਖੀਰ ਖਾ ਲਓ ਪਹਿਲਾਂ ਓਏ।
ਖੀਰ ਖਾ ਲਓ, ਖੀਰ।
ਜਾਂ ਕੌਲੀ ਲਿਆ, ਖੀਰ ਖਾ ਲਓ।
ਕੌਲੀ, ਹਾਂ, ਆ ਪਲੇਟ 'ਚ ਹੀ ਪਾ ਲਿਓ, ਪਲੇਟ 'ਚ ਹੀ। ਇੱਧਰ ਨੂੰ ਹੋ ਜਾਓ, ਇੱਧਰ ਨੂੰ। ਉਹ ਤੇ ਪਲੇਟਾਂ ਪਈਆਂ, ਉਹ ਤੇ ਉੱਧਰ। ਇੱਧਰ, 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 ਇੱਧਰ।
ਖੀਰ ਆ?
ਆ ਜਾਓ ਉੱਧਰ ਨੂੰ। ਕਿੱਧਰ ਗਿਆ ਹੈਪੀ ਓਏ? ਹਾਂਜੀ, ਕਿੱਦਾਂ?
ਲਿਆ ਹੈਪੀ, ਪਾ ਲਵਾਂ ਤੈਨੂੰ ਓਏ।
ਚੱਕੋ।
ਕਰ ਲਾ ਉਰੇ, ਇੰਨਾ ਕੁ ਤਾਂ ਖਾ ਹੀ ਲੈਣਾ।
BINA CARD TOH ਆਇਆ, ਖਾ ਲਾ।
1.5 ਕਿਲੋ ਮੱਛੀ ਖਾ ਗਿਆ, ਪੌਣਾ ਕਿਲੋ ਬੱਕਰਾ ਦਾ, ਆਹ ਗਾਜਰਾਂ ਦੋ ਕੜੂ ਗਈਆਂ ਕਰ ਉਰੇ। ਇਹ ਬੇਇੱਜ਼ਤੀ ਕਰਾਈ।
ਬਸ ਬਹੁਤ ਆ।
ਜਗ੍ਹਾ ਤਾਂ ਤੇਰੇ ਵਰਗਾ ਲੈਟ ਲੈਟ ਬਣਾ ਲੈਂਦਾ।
ਕਹਿਣਾ ਮਸੀਂ ਤਾਂ ਸੱਦਿਆ ਵਿਆਹ ਤੇ। ਚੱਲ ਆ ਜਾਓ। ਚਲੋ ਭਲਵਾਨ ਜੀ, ਚਲੋ। ਲਓ ਜੀ, ਹਾਂ, ਏਦਾਂ ਫੜ, ਹਾਂ, ਇੱਥੇ। ਇਹ ਚੱਲ ਚੱਲ ਲੱਤਾਂ। ਕੱਲ੍ਹ ਵਿਆਹ ਖਾਧਾ, ਕਿਲੋ ਭਾਰ ਵਧਿਆ ਸੀ ਭਲਵਾਨ ਹੋਣਾਂ ਦਾ।
ਲੱਤਾਂ ਸਿੱਧੀਆਂ ਰੱਖ।
ਲੱਤਾਂ। ਚੱਲ, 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 ਚੱਲ।
ਲੱਤਾਂ ਸਿੱਧੀਆਂ ਰੱਖ।
ਚੱਲ, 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 ਚੱਲ। ਚਲੋ ਭਲਵਾਨ ਜੀ, ਚਲੋ, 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 ਚਲੋ। ਢਿੱਡ ਕਿੱਡਾ ਕੁ ਹੋਇਆ? ਹੋ ਗਿਆ ਗੁੱਜਰਾਂ ਦੀ ਕੱਟੀ ਜਿੱਡਾ ਹੋਇਆ।
ਬੋਲ ਨਾ, ਬੋਲ ਨਾ, ਜ਼ੋਰ ਲਾ।
ਨਹੀਂ, ਓਦਾਂ ਬੋਲ ਕੇ ਦੱਸ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੁਣ?
ਬਹੁਤ ਔਖਾ ਯਾਰ।
ਹਾਂ, ਖਾਣਾ ਸੌਖਾ ਨਾ ਯਾਰ। ਹੈਂ?
ਹੌਲੀ ਹੌਲੀ ਲੈ ਕੇ ਚੱਲ ਲੱਤਾਂ।
ਹੌਲੀ ਹੌਲੀ ਲੈ ਕੇ ਜਾ, ਹੌਲੀ ਹੌਲੀ। ਕਿੰਨੇ ਰਹਿ ਗਏ?
ਮੋਹ ਨੂੰ ਸਿੱਧੀਆਂ ਰੱਖ। 20 ਰਹਿ ਗਏ, 20।
20 ਰਹਿ ਗਏ। ਚੱਲ ਭਲਵਾਨ ਜੀ, ਚਲੋ, ਚਲੋ। ਬਸ ਖਤਮ।
19 ਰਹਿ ਗਿਆ, ਚੱਕ।
ਲੱਤਾਂ ਚੱਕ ਹੋਣੀਆਂ ਬੰਦ ਹੋ ਗਈਆਂ ਉਹਦੀਆਂ। ਚੱਲ, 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 ਚੱਲ।
ਹੌਲੀ ਲੈ ਕੇ ਜਾ ਥੱਲੇ ਨੂੰ।
ਆ ਨਹੀਂ, ਤੇਜ਼ ਤੇਜ਼ ਮਾਰ, ਆਪਾਂ ਏਦਾਂ ਥੱਲੇ ਨੂੰ ਮਾਰ ਭਾਜੀ ਲੱਤਾਂ।
ਉਹ ਆਪ ਚੱਕਦਾ ਹੀ ਨਹੀਂ, ਮਾਰਨਾ ਕੀ।
ਨਹੀਂ, ਆਪ ਹੀ ਉਹਨੇ ਕਰੂ। ਉਹ ਦੇਖ, ਮੋਹਰੇ ਚੱਕ ਹੋਣ ਲੱਗ ਪਿਆ। ਨਹੀਂ, ਨਹੀਂ, ਮੋਹਰੇ ਛਾਤੀ ਨਾਲ ਲਾ ਕੇ ਰੱਖ ਭਲਵਾਨ। ਚੱਕ ਤਾਂ ਨੂੰ ਚੱਕ। ਆ ਚੱਲ, ਚੱਕ, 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 ਚੱਕ। ਚੱਕ ਭਲਵਾਨ ਜੀ। ਹੈਂ? ਦੌੜ ਲਾਉਣੀ ਸੌਖੀ ਆ ਜਾਂ ਆਹ ਦੌੜ? ਇਹ ਚੱਲ ਯਾਰ ਚੱਲ। ਹੈਂ? ਆ ਛਾਤੀ ਚੱਕੀ ਜਾਂਦਾ ਭਾਜੀ ਨਾਲ। ਕਿੰਨੇ ਹੋ ਗਏ? ਕਿੰਨੇ ਹੋ ਗਏ? ਬਸ ਹੋ ਚੱਲੇ ਭਲਵਾਨ, ਹੋ ਚੱਲੇ।
10 ਰਹਿ ਗਏ, 10।
10 ਰਹਿ ਗਏ। 9। ਚੱਲ, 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 6। ਭਲਵਾਨ ਜੀ, ਛਾਤੀ ਨਾ ਚੱਕੋ। ਕਿੱਦਾਂ? 4, 3। ਚਲੋ ਭਲਵਾਨ ਜੀ, ਚਲੋ, ਚਲੋ। ਇੱਕ, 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 ਇੱਕ। ਹੁਣ ਆਪ ਹੀ ਉੱਠੋ, ਆਪ ਹੀ ਉੱਠੋ, ਹੁਣ ਆਪ ਹੀ ਉੱਠੋ। ਖੜੇ ਹੋਵੋ ਮਾੜਾ ਜਿਹਾ, ਦੇਖੋ ਤਾਂ। ਖੜੇ ਹੋ ਕੇ ਦੱਸੋ ਕੀ ਮਹਿਸੂਸ ਹੋ ਰਿਹਾ ਹੁਣ? ਕਿੱਦਾਂ?
ਮਹਿਸੂਸ ਹੋ ਰਿਹਾ ਕਿ ਬਿੱਲਾ ਡਿੱਗਣ ਨੂੰ ਫਿਰਦਾ ਹੁੰਦਾ।
ਕਿੱਦਾਂ? ਸਹੀ ਆ? ਠੀਕ ਆ? ਫੇਫੜੇ ਤਾਂ ਨਹੀਂ ਆਏ ਬਾਹਰ ਤੇਰੇ, ਦੇਖਦਾ।
ਇੱਥੇ ਤਿੰਨ ਸੈੱਟ ਹੋਰ ਲਾ ਲਾ, 50-50 ਦੇ।
ਹਾਂ, ਠੀਕ ਆ। ਉਹ ਬੋਲਿਆ ਹੀ ਨਹੀਂ ਭਲਵਾਨ ਹੁਣੀ। ਭੂਰਾ ਜੀ ਪਹੁੰਚ ਗਏ ਜੀ ਮਿਠਾਪੁਰ। ਭੂਰਿਆ ਜੀ, ਚੀਕੂ ਦੀ ਇੰਗਲਿਸ਼ ਦੱਸ ਦਿਓ ਮਾੜਾ ਜਿਹਾ, ਚੀਕੂ ਖਿਲਾਈਏ।
ਖਾਈ।
ਹੈਂ?
ਖਾਈ ਨਹੀਂ।
ਖਾਏਂਗਾ, ਆ ਕਰੋ ਫੇਰ ਆ। ਦੇਖੋ ਤਾਂ ਕਿੱਦਾਂ।
ਬੜਾ ਵਧੀਆ।
ਇੰਗਲਿਸ਼ ਚ ਦੱਸੋ।
ਕੈਨੇਡਾ ਦਾ, ਅਮਰੀਕਾ ਦਾ?
ਹੈਂ?
ਆਸਟ੍ਰੇਲੀਆ ਦਾ ਕਿਹੜਾ ਇਹ?
ਇਹ ਪਾਕਿਸਤਾਨ ਦਾ। ਦੱਸ ਕਿੱਦਾਂ ਦਾ?
ਤੇ ਲਵ you ਆ ਪਾਕਿਸਤਾਨ।
ਨਹੀਂ, ਨਹੀਂ, ਪਹਿਲਾਂ ਚੀਕੂ ਦੱਸ ਕਿੱਦਾਂ ਦਾ, ਇੰਗਲਿਸ਼ ਚ ਦੱਸ ਕਿੱਦਾਂ ਦਾ।
ਇੰਗਲਿਸ਼ ਚੀਕੂ?
ਹਾਂ।
Yeah, like ਇਹ ਕੱਚੀ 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 ਕੱਚੀ, I love it. Take this, I like this, yeah. Yeah, brown. I like it.
ਹਾਂ। ਭੂਰੇ ਹੁਣਾਂ ਨੇ ਚੋਰ ਫੜਿਆ ਜੀ, ਕਹਿੰਦਾ ਹੋਰ ਤਾਂ ਮੈਨੂੰ ਕੁਛ ਲੱਭਾ ਨਹੀਂ। ਇੱਕ ਕੀ ਭੂਰਿਆ, ਕੀ ਕੀ ਲਿਆ ਚੋਰਾਂ ਤੋਂ ਤੂੰ?
ਇੱਕ ਕੈਪ ਲਈ ਆ।
ਹਾਂ।
ਇੱਕ ਉਹਨਾਂ ਦੀ ਖੇਸੀ ਲੈ ਲਈ ਆ।
ਹਾਂ, ਦੋ ਚੀਜ਼ਾਂ ਠੰਡ ਪਾਰ ਆ। ਚੋਰਾਂ ਨੂੰ ਮੋਰ ਪੈ ਗਏ ਆ ਨਾ ਉੱਥੇ।
ਚੋਰਾਂ ਨੂੰ ਮੋਰ ਪੈ ਗਿਆ। ਕਹਿੰਦੇ ਜਾਂਦੇ ਚੋਰ
ਤੇਰੇ ਜੁੱਤੀਆਂ ਨਹੀਂ ਮਾਰੀਆਂ ਚੋਰਾਂ ਨੇ ਤੇਰੇ?
ਜੁੱਤੀਆਂ ਕਾਹਦੇ ਮਾਰਨੀਆਂ, ਪੂਰਾ ਗੈਂਗਸਟਰ ਨਹੀਂ। ਹਾਂ। 10 ਕਦਮ ਤਾਂ ਦੌੜ ਜਾਂਦੇ ਆ ਮੇਰੇ ਕੋਲੋਂ।
ਅੱਛਾ।
ਕਰਤਾ, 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 ਕਰਤਾ। ਹਾਂ ਜੀ, ਹਾਂ ਜੀ ਬ੍ਰੋ। Yes bro.
Hindi ਚ ਕਹਾਂ, ਪੰਜਾਬੀ ਚ?
ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼, ਜੋ ਮਰਜ਼ੀ ਕਹਿ, ਸਭ ਜਵਾਬ ਦੇ।
ਪਹਿਲਾਂ ਇੰਗਲਿਸ਼ ਚ ਕਹਿ ਦੇ ਉਹਨੂੰ।
ਪੰਜਾਬੀ ਚ।
ਪੰਜਾਬੀ ਚ ਕਹਿ ਦੇ।
ਅਸੀਂ ਜੱਟ ਆਂ।
ਜੱਟ ਆਂ, ਜੱਟ, ਓਕੇ।
ਤੇ ਜੱਟਾਂ ਵਾਲੀ ਗੱਲ ਕਰਾਂਗੇ।
ਠੀਕ ਹੈ ਜੀ।
ਕਰੋ ਫੇਰ ਗੱਲ ਵੀ ਕਰੋ।
ਇੱਕ ਸਿਰਫ ਜ਼ਿੰਦਗੀ ਬੜੀ ਕੀਮਤੀ ਚੀਜ਼ ਹੈ।
You right.
ਹਾਂ।
ਅਨਮੋਲ।
ਹਾਂ।
ਗੁੱਡ ਗੁੱਡ, ਸਹੀ ਗੱਲ ਹੈ ਬਿਲਕੁਲ।
ਇੱਕ ਪਾਣੀ ਦਾ ਬੁਲਬੁਲਾ।
ਹਾਂ।
ਜੇ ਤੂੰ ਮੇਰੇ ਕੋਲ ਖੜਾ, ਸਾਹ ਆ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਤੇਰੇ ਨਾਲ ਪਿਆਰ ਆ, ਮੈਂ ਤੈਨੂੰ ਐਨੀ ਟਾਈਮ, ਐਨੀ ਟਾਈਮ ਉਡੀਕੂੰਗਾ।
ਧੰਨਵਾਦ। ਬਿਲਕੁਲ ਬਿਲਕੁਲ।
ਜੇ ਤੂੰ ਮੇਰਾ ਦੁਸ਼ਮਣ ਆ ਤੇ ਮੈਂ ਤੈਨੂੰ ਕਦੀ ਵੀ ਨਹੀਂ ਉਡੀਕ ਸਕਦਾ।
ਨਹੀਂ ਨਹੀਂ।
ਲਓ ਜੀ, ਗੱਲਾਂ 'ਚ ਇੱਧਰ ਸੱਚੀਆਂ ਗੱਲਾਂ ਚੈੱਕ ਕਰੋ। ਓਏ ਹੋ ਹੋ ਹੋਏ। ਆ ਥੂ ਤੇਰੀ ਕਲਮ ਤੇ।
ਥੂ ਹੀ ਰਹਿਣ ਦੇ।
ਹਾਂ।
ਜੱਟਾ ਰਹੇ ਆ, ਪੂਰਾ ਵੀ ਰਿਹਾ ਆ ਸਾਲਾ। ਜ਼ਿੰਦਗੀ ਦੇ ਕੁਛ ਨਹੀਂ ਲੈ ਜਾਣਾ, ਇੱਕ ਪਿਆਰ ਰਹਿ ਜਾਣਾ ਜ਼ਿੰਦਗੀ ਦੇ ਵਿੱਚ।
ਛੱਡ ਕੇ ਤੁਸੀਂ ਇੱਥੇ ਵੀ ਨਹੀਂ ਕੁਛ ਜਾਣਾ। ਜੇ ਲੈ ਕੇ ਨਹੀਂ ਜਾਣਾ ਤੇ ਇੱਥੇ ਕਿਹੜਾ ਛੱਡ ਜਾਣਾ ਕੁਛ?
ਕੇ ਹੀ ਆਵਾਂਗੇ, ਜ਼ਿੰਦਗੀ ਦੇ ਨਜ਼ਾਰੇ ਵੀ ਲੈਣੇ।
ਓ ਜੀ, ਅੱਜ ਬੁੱਧੂ ਹੁਣਾਂ ਨੇ ਖੋਲਿਆ ਦਿਲ ਤੇ ਹੈ ਬਿੱਲ ਕਾਹਦੇ ਫੇਰ ਕੀ ਹੋਇਆ? ਆ ਜਾਓ। ਦੋ ਪਾਓ ਭਾਜੀ, ਇੱਕ ਚਿਲੀ ਗਾਰਲਿਕ ਨਿਊਡਲ 510 ਹੈ। ਪਾਓ ਭਾਜੀ ਦੋ ਤੇ ਇੱਕ ਚਿਲੀ ਗਾਰਲਿਕ ਨਿਊਡਲ।
ਨਹੀਂ ਯਾਰ, ਪਾਓ ਭਾਜੀ ਫੜਾ ਇੱਧਰ, ਉਹ ਲੈ ਕੇ।
ਆਓ ਲੈ ਨਿਕਲ ਹੈ। ਇੱਕ ਇੱਕ ਨਾਲੇ ਕਹਿੰਦੇ ਸੀ ਹੈ। ਉਹ ਪਿੱਛੇ ਦੇਖ ਲਾ ਉਧਰ, ਦਿਲ ਦੀ ਧੜਕਣ ਚੈੱਕ ਕਰ ਉਧਰ।
ਬੱਕਰਾ ਹੱਥ ਆਇਆ, ਕਰ ਦਿਓ ਹਲਾਲ ਅੱਜ।
ਇਹ ਪਹਿਲੀ ਵਾਰੀ ਆਇਆ ਹੱਥ। 710 ਕੁਛ ਵੀ ਨਹੀਂ ਆ। ਲੈ ਲੈ, ਹਾਂ।
ਰੁਪਈਏ ਤੁਸੀਂ ਵੀ ਲੈਸ ਕਰੋ ਯਾਰ, 700 ਦੇ ਓਏ, 700 ਦੇ ਯਾਰ।
10 ਰੁਪਏ ਤੁਸੀਂ ਵੀ ਲੈਸ ਕਰੋ।
ਆ ਤੂੰ ਇੱਥੋਂ ਕਰ ਦੇ।
ਤੂੰ ਹਾਂ ਵੀ ਕਦੋਂ ਕੀਤੀ ਆ? ਆ ਦੇ, ਆ ਦੇ, ਗੋਲੇ ਨੂੰ ਮਾੜਾ ਕਹਿੰਦੇ ਆ, ਗਾਲਾਂ ਕੱਢਦੇ ਆ ਗੋਲੇ ਨੂੰ।
ਰੁਪਈਆ ਕੱਢਿਆ 700।
700।
ਆ ਹੁੰਦੀ ਯਾਰੀ।
ਹੋਰ।
ਆ ਹੁੰਦੀ ਭਰਾਵਾਂ ਵਾਲੀ ਗੱਲ ਬਾਤ।
10 ਰੁਪਏ ਤੁਸੀਂ ਦਿਓ ਹੁਣ।
ਉਹ ਲੈਸ ਕਰਤੇ ਉਹਨਾਂ ਨੇ।
ਛੱਡ ਤੇ।
ਨਹੀਂ।
ਯਾਰ, ਹੁਣ ਮੇਰੀ ਗੱਲ ਸੁਣੋ, ਬਲੌਗ ਬਣਦਾ।
ਬਲੌਗ ਬਣਦਾ।
ਉਹ ਗੱਲਾਂ ਨਾ ਕਰੀ ਜਾਓ ਤੇ ਬੇਇੱਜ਼ਤੀ ਨਾ ਕਰੋ।
ਇੱਥੇ ਚਟਨੀ ਘੱਟ ਪਾ ਦਿਓ ਮਾੜੀ।
10 ਰੁਪਈਆਂ ਦੇ ਨਿਊਡਲ ਘੱਟ ਪਾ ਦਿਓ ਯਾਰ।
ਹੋਰ।
ਆ ਦੇ ਇੰਨੇ।
ਆ ਦੇ, ਆ ਦੇ, ਕਹਿੰਦਾ ਮੈਂ ਕਰਦਾ। ਦੇ ਵੇ 700 ਦੇ ਪੂਰਾ। ਬੁੱਧੂ 710 ਰੁਪਏ ਕਰਦੇ ਆ ਹੁਣ। ਲਓ ਜੀ, ਬਹੁਤ ਵੱਡਾ ਦਿਲ ਆ ਬੁੱਧੂ ਹੋਣਾਂ ਦਾ ਕਹਿੰਦੇ। ਬਸ ਆ ਪਰਚੀ ਦੇ ਦਿਓ। ਦੇ ਸਕੈਨਰ ਦੇ ਇਹਨੂੰ, ਬੁੱਧੂ ਕਰਨ ਲੱਗਾ ਪੈਸੇ। ਪੈਸੇ ਕਰਨੇ ਉਹਨੇ, ਦੇ ਸਕੈਨਰ ਦੇ। ਨਹੀਂ ਨਹੀਂ, ਦੇ ਚੱਲ। ਨਹੀਂ ਨਹੀਂ, ਗੋਲੇ, ਆਹ ਦੇਖ ਲਾ, ਆਹ ਵਾ ਦਿਲ ਕਰ ਤੂੰ ਸਕੈਨਰ ਦੇ ਗੋਲੇ।
ਉਹ ਸਾਡਾ ਕਿਹੜਾ ਮੇਰਾ ਗੋਲੇ ਵੰਡਿਆ ਕੁਛ ਆਹ ਲੈ।
ਕੀ ਹੋਇਆ ਭਾਜੀ? ਉਹ ਦੇ ਕੀ ਹੋਇਆ ਇਧਰ? ਗੋਲੇ ਦੇ ਸਕੈਨਰ ਦੇ।
ਕਰਤਾ 300 ਭਾਈ ਨੂੰ।
ਆ ਹੁੰਦਾ ਦਿਲ, ਆ ਦੇਖ ਲਓ ਜੀ। ਕਿਹੜਾ ਕਹਿੰਦਾ ਸੀ ਬੁੱਧੂ ਖਿਲਾ ਨਹੀਂ ਸਕਦਾ। ਆਹ ਸਕੈਨਰ।
ਨਹੀਂ ਕਿਸੇ ਨੂੰ ਕੀਤੀ ਆਈ ਭਾਈ, ਨਾ ਕੀਤੀ, ਇੰਨੇ ਜਾਣੇ ਖੜੇ ਆ।
ਤੇ ਹਾਂ ਵੀ ਕਦੋਂ ਕੀਤੀ? ਹਾਂ ਵੀ ਕਦੋਂ ਕੀਤੀ? ਇਹ ਤਾਂ ਬਲੌਗ ਦੇਖ ਕੇ ਤੂੰ ਉਹਨੂੰ ਪੈਸੇ ਦੇਣ ਲੱਗ ਪਿਆ। ਆ ਲੈ, ਆ ਦੇ, ਆ ਦੇ, ਆ ਦੇ, ਇੱਧਰ ਕਰਦੇ ਹੁਣ। ਕਰ ਹੁਣ। ਗੋਲੇ ਤੂੰ ਪਵਾ ਲਾ, ਆਪਣੇ ਅਕਾਊਂਟ 'ਚ ਪਵਾ ਲਾ। ਨੰਬਰ ਦੇ ਦੇ, ਨੰਬਰ ਤੇ ਪਵਾ ਲਾ। ਲੈ।
ਉਹ ਯਾਰ ਉਹਨੇ ਦੇਣੇ ਆ ਪੈਸੇ।
ਤੁਸੀਂ ਦੋਨੇ ਇਕੱਠੇ ਹੀ ਕਰਨ ਅਰਜੁਨ ਬਣ ਜਾਂਦੇ ਆ। ਚੱਲ ਪਵਾ ਲਾ, ਕੱਲ ਨੂੰ ਤੂੰ ਕਹੇ ਇਹ ਫੇਰ ਖਰਚ ਲਾਂਗੇ।
ਕੱਲ ਨੂੰ ਅਸੀਂ ਜਾਣਾ ਆ, ਮੈਂ ਸੁੱਖੂ ਭਾਈ ਨੇ।
ਹਾਂ।
ਕੋਈ ਨਹੀਂ ਗੋਲੇ।
ਲਓ ਜੀ, ਕਿੱਥੇ ਕਹਿੰਦੇ ਚਾਹ ਦਾ ਨਹੀਂ ਬਿੱਲ ਭਰਦਾ ਸੀ ਤੇ ਬੁੱਧੂ ਹੁਣਾਂ ਨੇ ਹੁਣ ਰੈੱਡ ਬੁੱਲਾਂ ਲੈ ਲਈਆਂ, ਉਹ ਵੀ ਦੋ, ਨਾਲ ਕੋਕ ਦਾ can, ਨਾਲ ਆ ਵੀ ਦਿਖਾਓ।
ਉਹ ਨਿਕਲਦਾ ਹੀ ਨਹੀਂ।
ਹੈਂ?
ਇੱਕ ਤਾਂ ਖਰਿਆ ਮਿਲਕ ਬਦਾਮ ਪਾ ਕੇ ਉੱਤੇ ਰੇਸ਼ਾ ਦਾ ਢੱਕਣ ਤਾਂ ਨਹੀਂ ਲਾਤਾ।
ਲਓ ਜੀ, ਕਹਿੰਦੇ ਡੋਸਾ ਵੀ ਪਹੁੰਚ ਗਿਆ।
900।
900 ਲਾ ਤਾਂ 900। ਲਓ ਲੈ, ਪਹਿਲਾਂ ਹੀ ਜਿਹੜਾ 700 ਦੇ ਦਿੰਦਾ ਉਦੋਂ ਸਸਤੇ ਚ ਤੇਰਾ ਸਰ ਜਾਣਾ ਸੀ ਜਿਹੜਾ ਗੋਲਾ ਦੇ ਕੇ ਆਇਆ।
200।
ਹੁਣ ਭਾਜੀ ਕਿੱਦਾਂ ਟੇਸਟ ਦੱਸੋ ਇਹਦਾ?
ਮੈਂ ਕਿਹਾ ਨਜ਼ਾਰਾ ਵੱਜ ਗਿਆ ਜੀ।
ਹੈਂ?
ਨਜ਼ਾਰਾ। ਇਹ ਪੈਸੇ ਆਏ ਪਤਾ ਕਿੱਥੋਂ ਆ? ਇਹ ਤਾਂ ਉਦਾਂ ਹੀ ਬਹੁਤ ਸਵਾਦ ਲੱਗਣਾ ਸਮਾਨ।
ਅੱਜ ਪਹਿਲੀ ਵਾਰੀ, ਪਹਿਲੀ ਵਾਰੀ ਇੰਨੇ ਖਰਚ ਕੀਤਾ, ਪਹਿਲੀ ਵਾਰੀ ਅੱਜ।
ਬਹੁਤ ਮੁਸ਼ਕਲ
ਪਹਿਲੀ ਵਾਰੀ, ਸਹੀ।
ਪਹਿਲੀ ਵਾਰੀ ਹੋਇਆ ਇੰਨਾ ਖਰਚ ਭਾਜੀ ਅੱਜ।
ਆਪਾਂ ਤਾਂ ਜਦੋਂ ਦੇ ਮਿਲੇ ਆ, ਪਹਿਲੀ ਵਾਰੀ ਆ ਕਰਮਾਂ ਵਾਲਾ ਦਿਨ ਆ ਅੱਜ। ਏਦਾਂ ਦੇ ਦਿਨ
ਏਦਾਂ ਦੀਆਂ ਘੜੀਆਂ।
ਕੀਤੀ ਸੀ ਆਪਾਂ।
ਕੀ ਕਹਿੰਦੇ ਹੁੰਦੇ, ਸਬੱਬ ਨਾਲ ਮਿਲਦੀਆਂ ਏਦਾਂ ਦੀਆਂ ਘੜੀਆਂ।
ਸਬੱਬ ਨਾਲ ਇਹ ਘੜੀਆਂ।
ਕੱਢ ਲਿਆ ਭਾਜੀ, ਕੱਢ ਲਿਆ। ਇੱਥੇ ਇਹਦੀ ਫੋਟੋ ਲਾਉਣੀ ਹਵੇਲੀ ਦੇ ਉੱਪਰ ਜਾ ਕੇ ਉੱਥੇ।
ਉੱਥੇ ਲਵਾਉਣੀ ਆ।
ਹਾਂ, ਤੂੰ ਕਹ ਮੋਹਰੋਂ ਲੈ ਲਏ, ਅੱਜ ਪੈਸੇ ਬਹੁਤ ਖਰਚ ਲਏ ਆ ਇਹਨਾਂ ਨੇ।
ਉੱਥੋਂ ਕਿਰਾਇਆ ਵੀ ਆਊਗਾ।
ਕਿੱਥੇ? ਉਹ ਬੈਨਰ ਤੇ। ਕਿੱਦਾਂ ਭਾਜੀ, ਕੋਈ ਕਮੀ ਪੇਸ਼ੀ?
ਮੈਂ ਕਿਹਾ ਧੰਨ ਧੰਨ ਹੋਈ, ਹਜੇ ਵੀ ਕਮੀ ਪੇਸ਼ੀ ਰਹੂਗੀ ਕੋਈ?
ਜੇ ਕੁਛ ਆਵੇ ਹੋਰ?
ਹੋਰ ਨਾ ਕਹਿ ਹੁਣ।
ਹੈਂ?
ਹੋਰ ਨਾ ਸਵੇਰੇ ਤੜਕੇ ਲਾਸ਼ ਚੱਕਣੀ ਪਵੇ।
ਕਿੱਦਾਂ? ਮੈਂ ਕਿਹਾ ਹੋਰ ਕੁਛ ਆਵੇ?
ਮੈਂ ਕਿਹਾ ਹੋਰ ਨਾ ਤੜਕੇ ਸਵੇਰ ਨੂੰ ਮੰਜੇ ਤੋਂ ਲਾਸ਼ ਚੱਕਣੀ ਪਵੇ, ਹੁਣ ਬਸ। ਹੁਣ ਬਸ।
ਲਾਸ਼। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫ਼ਤੇ 'ਚ ਦੋ ਕੁ ਹੀ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।